ਅੱਗੇ ਆ ਜਾਓ, ਥੋੜ੍ਹਾ ਜਿਹਾ ਅੱਗੇ ਆ ਜਾਓ।
ਹਾਂਜੀ।
ਕਹਿਣਾ ਬੋਲਣਾ ਸ਼ੁਰੂ ਕਰ ਦਿਓ, ਬੋਲ ਦੋ, ਉੱਚੀ ਬੋਲਿਓ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਬਲਾਕ ਵਲਟੋਹਾ, ਪ੍ਰਧਾਨ ਗੁਰਵਿੰਦਰ ਸਿੰਘ। ਜਿੰਨੇ ਵੀ ਸਾਬਕਾ ਸੈਨਿਕ ਆ, ਅੱਜ ਵਲਟੋਹਾ ਥਾਣੇ ਦੇ ਵਿੱਚ ਇਕੱਠੇ ਹੋਏ ਆ। ਸਾਡਾ ਵੀਰ ਪ੍ਰਤਾਪ ਸਿੰਘ, ਜਿਹਦਾ ਕੋਈ ਲੰਮੇ ਟਾਈਮ ਤੋਂ ਇੱਕ ਪੈਸਿਆਂ ਦਾ ਮਸਲਾ ਚੱਲ ਰਿਹਾ ਸੀ ਤੇ ਜੋ ਕਿ ਅੱਜ ਬਹੁਤ ਹੀ ਵਧੀਆ ਫੈਸਲਾ ਹੋਇਆ ਏ। ਇਹ ਵੀਰ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਗਿਆ ਏ ਤੇ ਪਹਿਲਾਂ ਵੀ ਇੱਕ ਦੋ ਵਾਰੀ ਥਾਣੇ ਦੇ ਵਿੱਚ ਆਣ ਕੇ ਜਿਹੜੀ ਵੀ ਰਾਜੀਨਾਮੇ ਦੀਆਂ ਕੀਤੀ ਸੀ ਗੱਲਬਾਤ, ਉਹਦੇ ਵਿੱਚ ਕੋਈ ਹੱਲ ਨਹੀਂ ਸੀ ਨਿਕਲਿਆ। ਅੱਜ ਜਿਹੜਾ ਵੀ ਵਲਟੋਹੇ ਥਾਣੇ ਦੇ ਵਿੱਚ ਜਿਹੜਾ ਵੀ ਬਹੁਤ ਵਧੀਆ ਹੀ ਵੀਰ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਗਿਆ ਪੁਲਿਸ ਅਧਿਕਾਰੀਆਂ ਵੱਲੋਂ। ਬਾਕੀ ਵੀ ਜਿੰਨੇ ਵੀ ਆਪਣੇ ਸਾਬਕਾ ਸੈਨਿਕ, ਜਿੰਨੇ ਵੀ ਅਹੁਦੇਦਾਰ ਆਏ ਆ, ਇਹਨਾਂ ਨੇ ਬਹੁਤ ਹੀ ਵਧੀਆ ਫੈਸਲਾ ਕੀਤਾ ਹੈ। ਸਾਰੇ ਹੀ ਵੀਰਾਂ ਦਾ ਬਹੁਤ ਹੀ ਬਹੁਤ ਧੰਨਵਾਦ। ਤੇ ਸਕੱਤਰ ਸਾਹਿਬ ਸਾਡੇ ਵੀਰ ਹੈਗੇ ਨੇ, ਕੁਝ ਗੱਲਾਂ ਇਹ ਦੱਸਣਗੇ।
ਹਾਂਜੀ, ਸਾਡੀ ਵੀਰਾਂ ਨੂੰ ਇਹੋ ਬੇਨਤੀ ਆ ਕਿ ਜੂਨੀਅਰ 'ਚ ਜਿੰਨੇ ਜਿੰਨੇ ਵੀ ਵੀਰ ਜੁੜੇ ਨੇ, ਜੋ ਵੀ ਕੋਈ ਫੈਸਲਾ ਹੁੰਦਾ, ਵੀਰ ਇੱਥੇ ਜ਼ਿਆਦਾ ਤੋਂ ਜ਼ਿਆਦਾ ਆਉਣ। ਅੱਜ ਅਸੀਂ ਇੰਨੇ ਕੁ ਬੰਦੇ ਆਏ ਆ, ਵਲਟੋਹੇ ਬਲਾਕ 'ਚ ਇੰਨੇ ਫੌਜੀ ਨਹੀਂ ਹੈ, ਬਹੁਤ ਫੌਜੀ ਆ। ਹੋਰ ਵੀ ਵੀਰ ਜਿੱਥੇ ਕੋਈ ਕਿਸੇ ਦਾ ਮਸਲਾ ਆ, ਕੇ ਸਾਨੂੰ ਲਿਖਾਉਣ ਤਾਂ ਕਿ ਉਹਦਾ ਹੱਲ ਕੀਤਾ ਜਾਵੇ ਤੇ ਬਾਕੀ ਜ਼ਿਆਦਾ ਤੋਂ ਜ਼ਿਆਦਾ ਇੱਥੇ ਪਹੁੰਚਿਆ ਕਰੋ। ਅੱਜ ਜੋ ਫੈਸਲਾ ਸੀ ਪ੍ਰਤਾਪ ਸਿੰਘ ਦੇ ਹੱਕ 'ਚ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ।